ਸ਼ਬਦ ਦੀਆਂ ਆਪਾਂ ਵਿਚਾਰਾਂ ਕਰਾਂਗੇ। ਮਹੱਲਾ ਪੰਜਵਾਂ। ਜੋ ਪਾਥਰ ਕਉ ਕਹਤੇ ਦੇਵ, ਤਾ ਕੀ ਬਿਰਥਾ ਹੋਵੈ ਸੇਵ। ਜੋ ਪਾਥਰ ਕੀ ਪਾਈ ਪਾਏ, ਤਿਸ ਕੀ ਘਾਲ ਅਜਾਈ ਜਾਏ। ਠਾਕੁਰ ਹਮਰਾ ਸਦ ਬੋਲੰਤਾ, ਸਰਬ ਜੀਆਂ ਕੋ ਪ੍ਰਭ ਦਾਨ ਦੇਤਾ। ਰਹਾਉ। ਅੰਤਰ ਦੇਉ ਨ ਜਾਣੈ ਅੰਧ, ਭ੍ਰਮ ਕਾ ਮੋਹਿਆ ਪਾਵੈ ਫੰਦ। ਨਾ ਪਾਥਰ ਬੋਲੇ ਨਾ ਕਿਛ ਦੇ, ਫੋਕਟ ਕਰਮ ਨਿਹਫਲ ਹੈ ਸੇ। ਜੇ ਮਿਰਤਕ ਕੋ ਚੰਦਨ ਚੜਾਵੈ, ਉਸ ਤੇ ਕਹੋ ਕਵਨ ਫਲ ਪਾਵੈ। ਜੇ ਮਿਰਤਕ ਕੋ ਬਿਸ਼ਟਾ ਮਾਹਿ ਰੁਲਾਈ, ਤਾਂ ਮਿਰਤਕ ਕਾ ਕਿਆ ਘਟ ਜਾਈ। ਕਹਿਤ ਕਬੀਰ ਹਉ ਕਹੋ ਪੁਕਾਰ, ਸਮਝ ਦੇਖ ਸਾਕਤ ਗਾਵਾਰ। ਦੂਜੈ ਭਾਇ ਬਹੁਤ ਘਰ ਗਾਲੇ, ਰਾਮ ਭਗਤ ਹੈ ਸਦਾ ਸੁਖਾਲੇ। ਦੂਜੈ ਭਾਇ ਬਹੁਤ ਘਰ ਗਾਲੇ, ਰਾਮ ਭਗਤ ਹੈ ਸਦਾ ਸੁਖਾਲੇ। ਇਹ ਪਾਵਨ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 1160 ਅੰਗ ਤੇ ਸੁਭਾਏਮਾਨ ਹੈ। ਇਹ ਸ਼ਬਦ ਦਾ ਸਿਰਲੇਖ ਭੈਰੋਂ ਰਾਗ ਵਿੱਚ ਭਗਤਾਂ ਕੀ ਬਾਣੀ ਦੇ ਵਿੱਚੋਂ ਭਗਤ ਕਬੀਰ ਜੀ ਕੀ ਬਾਣੀ, ਇਹਦਾ ਸਿਰਲੇਖ ਇਹ ਹੈ। ਪਰ ਇਹ ਸ਼ਬਦ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਿਆ ਗਿਆ। ਬਾਣੀ ਭਗਤ ਕਬੀਰ ਜੀ ਦੀ ਚੱਲ ਰਹੀ ਹੈ, ਪਰ ਜਦੋਂ ਕਿਸੇ ਗੱਲ ਨੂੰ ਕੋਈ ਕਲੀਅਰ ਕਰਨਾ ਹੁੰਦਾ ਹੈ ਤਾਂ ਗੁਰੂ ਸਾਹਿਬ ਵਿੱਚ ਹਵਾਲਾ ਦੇ ਕੇ ਸਮਝਾਉਂਦੇ ਨੇ। ਉਹਨਾਂ ਨੇ ਵਿੱਚ ਇਹ ਆਪਣਾ ਇੱਕ ਸ਼ਬਦ ਸਮਝਾਉਣ ਲਈ ਹਵਾਲਾ ਦੇ ਕੇ ਵਿੱਚ ਐਡ ਕੀਤਾ।
ਕਿਉਂਕਿ ਇਸ ਤੋਂ ਜਿਹੜਾ ਪਹਿਲਾ ਸ਼ਬਦ ਹੈ ਭਗਤ ਕਬੀਰ ਜੀ ਦਾ, ਉਹਦੇ ਵਿੱਚ ਜਿਸ ਤਰ੍ਹਾਂ 11ਵਾਂ ਸ਼ਬਦ ਹੈ, ਧਿਆਨ ਨਾਲ ਗੱਲ ਸਮਝਣ ਵਾਲੀ ਹੈ। ਉਹਦੇ ਵਿੱਚ ਉਹਨਾਂ ਨੇ ਲਾਸਟ ਬੰਦ ਤੇ ਕਿਹਾ, ਜੋਗੀ ਗੋਰਖ ਗੋਰਖ ਕਰੈ, ਹਿੰਦੂ ਰਾਮ ਨਾਮ ਉਚਰੈ। ਕਹਿੰਦੇ ਜੋਗੀ ਗੋਰਖ ਗੋਰਖ ਕਰਦੇ ਨੇ, ਹਿੰਦੂ ਨੇ ਜਿਹੜੇ ਉਹ ਰਾਮ ਨਾਮ ਉਚਰਦੇ ਨੇ, ਭਾਵ ਮੂਰਤੀ ਪੂਜਾ ਕਰਦੇ ਨੇ, ਰਾਮ ਦੀ ਮੂਰਤੀ ਬਣਾ ਕੇ ਉਹਦੀ ਪੂਜਾ ਕਰਦੇ ਨੇ। ਮੁਸਲਮਾਨ ਕਾ ਏਕ ਖੁਦਾਏ, ਕਹਿੰਦੇ ਮੁਸਲਮਾਨ ਵੀ ਇੱਕੋ ਅੱਲਾ ਖੁਦਾ ਨੂੰ ਮੰਨਦੇ ਨੇ ਵੀ ਉਹ ਇੱਕ ਹੀ ਹੈ ਉਹ ਖੁਦਾ। ਕਬੀਰ ਕਾ ਸੁਆਮੀ ਰਹਿਆ ਸਮਾਏ। ਕਬੀਰ ਜੀ ਕਹਿੰਦੇ ਜਿਹੜਾ ਮੇਰਾ ਸੁਆਮੀ ਉਹ ਤਾਂ ਘਟ ਘਟ ਦੇ ਵਿੱਚ ਸਮਾਇਆ ਹੋਇਆ ਹੈ, ਉਹ ਤਾਂ ਹਰ ਇੱਕ ਦੇ ਵਿੱਚ ਹੀ ਸਮਾਇਆ ਹੋਇਆ ਹੈ ਜਿਹੜਾ ਮੇਰਾ ਸੁਆਮੀ। ਉਹ ਇਹ ਗੱਲ ਨੂੰ ਕਲੀਅਰ ਕਰਨ ਲਈ ਗੁਰੂ ਅਰਜਨ ਦੇਵ ਜੀ ਦਾ ਇਹ ਸ਼ਬਦ ਹੈ ਜਿਹੜਾ ਇਹ ਵਿੱਚ ਉਹਨਾਂ ਨੇ ਐਡ ਕੀਤਾ ਹੈ। ਆਪਾਂ ਇਹਨੂੰ ਸਮਝਣ ਦਾ ਯਤਨ ਕਰਨਾ ਹੈ, ਕਿਉਂਕਿ ਜੇ ਆਪਾਂ ਇਹ ਸ਼ਬਦ ਨੂੰ ਧਿਆਨ ਨਾਲ ਸਮਝ ਲਿਆ ਤਾਂ ਆਪਾਂ ਮੁੜ ਕੇ ਕਿਸੇ ਕੋਈ ਪੱਥਰ ਦੇ ਅੱਗੇ, ਕਿਸੇ ਥੜੇ ਅੱਗੇ, ਕਿਸੇ ਮੂਰਤੀ ਅੱਗੇ ਆਪਣਾ ਕੋਈ ਮੱਥੇ ਨਹੀਂ ਟੇਕਦੇ ਫਿਰਾਂਗੇ। ਇਹ ਸਾਰੇ ਸ਼ਬਦ ਵਿੱਚ ਇਹੀ ਸਮਝਾਇਆ ਗਿਆ ਹੈ। ਬਾਕੀ ਆਪਾਂ ਹੋਰ ਵੀ ਇਹੋ ਜਿਹੀਆਂ ਤੁਕਾਂ ਨਾਲ ਲੈ ਕੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਹੀ ਤੁਹਾਨੂੰ ਵਿਚਾਰ ਕਰਾਂਗੇ ਵੀ ਮੂਰਤੀ ਪੂਜਾ ਲਈ ਭਗਤ ਸਾਹਿਬਾਨ, ਗੁਰੂ ਸਾਹਿਬਾਨ ਆਪਾਂ ਨੂੰ ਕੀ ਸਿੱਖਿਆ ਦਿੰਦੇ ਨੇ ਤੇ ਕੀ ਸਮਝਾਉਣਾ ਚਾਹੁੰਦੇ ਨੇ, ਵੀ ਇਸ ਤੋਂ ਆਪਾਂ ਨੂੰ ਕੁਛ ਪ੍ਰਾਪਤ ਵੀ ਹੋ ਸਕਦਾ ਕਿ ਨਹੀਂ। ਆਓ ਇਹ ਸ਼ਬਦ ਨੂੰ ਆਪਾਂ ਸਮਝਣ ਦਾ ਯਤਨ ਕਰਦੇ ਹਾਂ। ਰਹਾਉ ਵਾਲਾ ਬੰਦ ਹੈ, ਠਾਕੁਰ ਹਮਰਾ ਸਦ ਬੋਲੰਤਾ। ਕਹਿੰਦੇ ਜਿਹੜਾ ਮੇਰਾ ਠਾਕੁਰ ਹੈ ਨਾ, ਤੁਸੀਂ ਚਾਹੇ ਮੂਰਤੀ ਦੀ ਪੂਜਾ ਕਰਦੇ ਹੋ, ਉਹਨੂੰ ਠਾਕੁਰ ਸਮਝਦੇ ਹੋ, ਪਰ ਜਿਹੜਾ ਕਹਿੰਦੇ ਮੇਰਾ ਠਾਕੁਰ ਹੈ ਉਹ ਸਦ ਬੋਲੰਤਾ, ਕਹਿੰਦੇ ਉਹ ਤਾਂ ਸਦਾ ਹੀ ਬੋਲਦਾ ਹੈ, ਕਿਉਂਕਿ ਉਹ ਹਰ ਦੇ ਅੰਦਰ ਹੈ, ਘਟ ਘਟ ਦੇ ਵਿੱਚ ਆ, ਉਹ ਹਰ ਜੀਵ ਦੇ ਵਿੱਚ ਹੈ, ਉਹ ਹਰੇਕ ਦੇ ਵਿੱਚ ਹੀ ਬੋਲਦਾ ਹੈ। ਉਹ ਕੋਈ ਪੱਥਰ ਨਹੀਂ ਕਹਿੰਦੇ, ਉਹ ਤਾਂ ਹਰ ਇੱਕ ਦੇ ਵਿੱਚ ਹੀ ਬੋਲ ਰਿਹਾ ਹੈ। ਸਰਬ ਜੀਆਂ ਕੋ ਪ੍ਰਭ ਦਾਨ ਦੇਤਾ, ਕਹਿੰਦੇ ਤੇ ਉਹ ਸਾਰੇ ਜੀਆਂ ਨੂੰ ਸਭ ਕੁਛ ਦੇਣ ਵਾਲਾ, ਦਾਨ ਦੇਣ ਵਾਲਾ ਉਹ ਮੇਰਾ ਜਿਹੜਾ ਸੁਆਮੀ ਹੈ, ਉਹ ਪ੍ਰਭੂ ਹੈ, ਉਹ ਠਾਕੁਰ ਹੈ, ਉਹ ਗੁਰੂ ਹੈ। ਕਹਿੰਦੇ ਉਹ ਤਾਂ ਸਦ ਹੀ ਬੋਲਦਾ ਹੈ, ਸਦਾ ਮੈਨੂੰ ਉਪਦੇਸ਼ ਦਿੰਦਾ ਹੈ, ਸਮਝ ਦਿੰਦਾ ਹੈ, ਸਿੱਖਿਆ ਦਿੰਦਾ ਹੈ। ਹੁਣ ਸ਼ੁਰੂ ਤੇ ਕਹਿੰਦੇ ਨੇ, ਜੋ ਪਾਥਰ ਕਉ ਕਹਤੇ ਦੇਵ।
ਕਹਿੰਦੇ ਪਰ ਜਿਹੜੇ ਪੱਥਰ ਨੂੰ ਦੇਵਤਾ ਸਮਝ ਕੇ ਪੂਜਦੇ ਨੇ, ਕਿਉਂਕਿ ਜਿਹੜੇ ਹਿੰਦੂ ਧਰਮ ਵਾਲੇ ਵੀਰ ਨੇ ਨਾ, ਉਹਨਾਂ ਦਾ ਸਾਰੀ ਜਿਹੜੀ ਪੂਜਾ ਉਹ ਪੱਥਰ ਦੀ ਹੀ ਪੂਜਾ ਹੈ। ਪੱਥਰ ਦੀਆਂ ਮੂਰਤੀਆਂ ਬਣਾਉਂਦੇ ਨੇ ਤੇ ਫਿਰ ਉਹਨੂੰ ਸਾਰਾ ਕੁਛ ਉਹ ਪੱਥਰ ਨੂੰ ਹੀ ਪੂਜਦੇ ਨੇ। ਜਿਸ ਤਰ੍ਹਾਂ ਇੱਕ ਭਗਤ ਕਬੀਰ ਜੀ ਦਾ ਸ਼ਬਦ ਹੈ, ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ, ਓਏ ਲੈ ਜਾਰੇ ਓਏ ਲੈ ਗਾਡੇ, ਤੇਰੀ ਗਤ ਦੁਹੂ ਨ ਪਾਈ। ਕਹਿੰਦੇ ਬੁੱਤ ਪੂਜ ਪੂਜ ਕੇ ਹਿੰਦੂ ਮੂਏ, ਭਾਵ ਹਿੰਦੂਆਂ ਨੇ ਕਹਿੰਦੇ ਆਪਣਾ ਬੁੱਤ ਪੂਜ ਪੂਜ ਕੇ ਸਾਰਾ ਆਪਣਾ ਜੀਵਨ ਵਿਅਰਥ ਗਵਾ ਲਿਆ। ਤੁਰਕ ਮੂਏ ਸਿਰ ਨਾਈ, ਜਿਹੜੇ ਤੁਰਕ ਨੇ ਕਹਿੰਦੇ ਮੁਸਲਮਾਨ ਨੇ, ਉਹ ਕਹਿੰਦੇ ਅੱਲਾ ਨੂੰ ਇੱਕ ਪਾਸੇ ਹੀ ਸਮਝਦੇ ਨੇ ਵੀ ਜਿਹੜਾ ਅੱਲਾ ਇਹ ਕਾਬੇ ਵਿੱਚ ਹੀ ਹੈ, ਇਹ ਘਟ ਘਟ ਵਿੱਚ ਨਹੀਂ, ਕਾਬੇ ਵਿੱਚ ਹੈ, ਉਧਰ ਨੂੰ ਉਹ ਸਿਰ ਝੁਕਾਉਂਦੇ ਨੇ। ਓਏ ਲੈ ਜਾਰੇ ਓਏ ਲੈ ਗਾਡੇ, ਤੇਰੀ ਗਤ ਦੁਹੂ ਨਾ ਪਾਈ। ਕਹਿੰਦੇ ਜਿਹੜੇ ਹਿੰਦੂ ਨੇ ਉਹ ਕਹਿੰਦੇ ਮੁਰਦੇ ਨੂੰ ਸਾੜਦੇ ਨੇ, ਅਗਨ ਭੇਟ ਕਰਦੇ ਨੇ, ਜਿਸ ਤਰ੍ਹਾਂ ਆਪਾਂ ਵੀ ਮੁਰਦੇ ਨੂੰ ਹੁਣ ਸਾੜਦੇ ਹੀ ਹਾਂ। ਕਹਿੰਦੇ ਜਿਹੜੇ ਮੁਸਲਮਾਨ ਨੇ ਜਾਂ ਕਈ ਈਸਾਈ ਵੀ ਨੇ, ਉਹ ਮੁਰਦੇ ਨੂੰ ਗੱਡਦੇ ਨੇ, ਭਾਵ ਧਰਤੀ ਵਿੱਚ ਦਫਨਾਉਂਦੇ ਨੇ। ਤੇਰੀ ਗਤ ਦੁਹੂ ਨਾ ਪਾਈ। ਕਹਿੰਦੇ ਦੋਏ ਜਾਣੇ ਇਹ ਸਮਝਦੇ ਨੇ ਵੀ ਮੈਂ ਸਹੀ ਕਰ ਰਿਹਾ, ਉਹ ਕਹਿੰਦੇ ਮੈਂ ਸਹੀ ਕਰ ਰਿਹਾ, ਵੀ ਸਾਡਾ ਮੁਰਦੇ ਨੂੰ ਜਾਲਣਾ ਸਹੀ ਹੈ, ਸਾਡਾ ਮੁਰਦੇ ਨੂੰ ਦਫਨਾਉਣਾ ਸਹੀ। ਪਰ ਭਗਤ ਜੀ ਕਹਿੰਦੇ ਤੇਰੀ ਗਤ ਦੁਹੂ ਨਾ ਪਾਈ, ਤੇਰੀ ਕਹਿੰਦੇ ਅਸਲ ਗੱਲ ਨੂੰ ਤਾਂ ਕੋਈ ਸਮਝ ਸਕਿਆ ਹੀ ਨਹੀਂ। ਸਾਰੇ ਆਪਣੀ ਆਪਣੀ ਮੱਤ ਮੁਤਾਬਕ ਵਿੱਚ ਹੀ ਬੁੱਤਾਂ ਦੀ ਪੂਜਾ ਕਰਨ ਲੱਗ ਗਏ। ਜਿਸ ਤਰ੍ਹਾਂ ਕਹਿੰਦੇ ਜੋ ਪਾਥਰ ਕੋ ਕਹਤੇ ਦੇਵ, ਤਾਂ ਕੀ ਬਿਰਥਾ ਹੋਵੈ ਸੇਵ। ਜਿਹੜੇ ਕਹਿੰਦੇ ਪੱਥਰ ਨੂੰ ਦੇਵਤਾ ਸਮਝਦੇ ਨੇ, ਜਿਸ ਤਰ੍ਹਾਂ ਹੁਣ ਕੋਈ ਥੜੇ ਬਣਾ ਲੈਂਦੇ ਨੇ ਵੀ ਆਹ ਥੜਿਆਂ ਦੀ ਪੂਜਾ ਕਰਦੇ ਨੇ, ਕੋਈ ਪੱਥਰ ਦੀਆਂ ਵੱਡੀਆਂ ਵੱਡੀਆਂ ਮੂਰਤੀਆਂ ਬਣ ਜਾਂਦੀਆਂ ਨੇ, ਫਿਰ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ ਵੀ ਇਹ ਪੱਥਰ ਵਿੱਚ ਕੁਛ ਹੈ।
ਇਸ ਤਰ੍ਹਾਂ ਹੀ ਭਗਤ ਕਬੀਰ ਜੀ ਦਾ ਇੱਕ ਹੋਰ ਸ਼ਬਦ ਹੈ, ਜਿਸ ਤਰ੍ਹਾਂ ਆਪਾਂ ਉਹ ਪਹਿਲਾਂ ਤੁਕ ਪੜ੍ਹੀ ਹੈ, ਪਖਾਨ ਗੜ੍ਹ ਕੈ ਮੂਰਤ ਕੀਨੀ, ਦੇ ਕਰ ਛਾਤੀ ਪਾਉ। ਕਹਿੰਦੇ ਜਿਹੜੇ ਵੱਡੀਆਂ ਵੱਡੀਆਂ ਮੂਰਤੀਆਂ ਹੁੰਦੀਆਂ ਨਾ, ਬਹੁਤ ਵੱਡੇ ਆਕਾਰ ਦੀਆਂ, ਕਹਿੰਦੇ ਜਦੋਂ ਜਿਹੜਾ ਘੜਨੇ ਵਾਲਾ ਹੁੰਦਾ ਹੈ, ਮੂਰਤੀ ਬਣਾਉਣੇ ਵਾਲਾ ਹੁੰਦਾ ਨਾ, ਕਹਿੰਦੇ ਉਹ ਉਹਦੀ ਛਾਤੀ ਦੇ ਉੱਤੇ ਪੈਰ ਰੱਖ ਕੇ ਬਹਿ ਜਾਂਦਾ ਜਦੋਂ ਉਹਦਾ ਮੂੰਹ ਘੜਦਾ। ਉਹ ਮੂਰਤੀ ਦਾ ਜਦੋਂ ਉਹ ਮੂੰਹ ਬਣਾ ਰਿਹਾ ਹੁੰਦਾ ਤਾਂ ਉਹਦੀ ਛਾਤੀ ਦੇ ਉੱਤੇ ਪੈਰ ਰੱਖ ਕੇ ਬਹਿ ਕੇ ਘੜਦਾ। ਕਹਿੰਦੇ ਪਖਾਨ ਗੜ੍ਹ ਕੈ ਮੂਰਤ ਕੀਨੀ, ਦੇ ਕਰ ਛਾਤੀ ਪਾਉ। ਕਹਿੰਦੇ ਪੱਥਰ ਨੂੰ ਘੜ ਕੇ ਉਹ ਮੂਰਤ ਬਣਾਈ ਤੇ ਕਹਿੰਦੇ ਉਹਦੀ ਛਾਤੀ ਦੇ ਉੱਤੇ ਪੈਰ ਰੱਖ ਕੇ ਬਹਿ ਕੇ ਉਹਨੇ ਘੜ ਕੇ ਉਹਦਾ ਜਿਹੜਾ ਚਿਹਰਾ ਉਹ ਮੂਰਤ ਦਾ ਬਣਾਇਆ। ਪਰ ਕਹਿੰਦੇ ਜੇ ਇਹ ਮੂਰਤ ਸਾਚੀ ਹੈ ਤਾਂ ਗੜਨਹਾਰੇ ਖਾਉ। ਪਰ ਕਹਿੰਦੇ ਜੇ ਮੂਰਤ ਦੇ ਵਿੱਚ ਕੁਛ ਹੁੰਦਾ, ਕੁਛ ਸ਼ਕਤੀ ਹੁੰਦੀ, ਕੋਈ ਦੇਵਤਾ ਹੁੰਦਾ ਜਿਹੜਾ ਤੁਸੀਂ ਸਮਝਦੇ ਹੋ, ਤਾਂ ਕਹਿੰਦੇ ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਇਹਦੀ ਛਾਤੀ ਦੇ ਉੱਤੇ ਪੈਰ ਰੱਖੀ ਬੈਠਾ ਹੈ, ਕਹਿੰਦੇ ਉਹਨੂੰ ਖਾਂਦੀ। ਜੇ ਇਹ ਮੂਰਤ ਸਾਚੀ ਹੈ ਤਾਂ ਗੜਨਹਾਰੇ ਖਾਉ। ਕਹਿੰਦੇ ਉਹਨੂੰ ਖਾਂਦੀ ਜਿਹੜਾ ਇਹਦੇ ਉੱਪਰ ਚੜ੍ਹਿਆ ਹੋਇਆ, ਉੱਪਰ ਪੈਰ ਰੱਖੇ ਹੋਏ ਨੇ। ਇਸੇ ਲਈ ਕਹਿੰਦੇ ਮੂਰਤ ਵਿੱਚ ਕੁਛ ਨਹੀਂ ਹੈਗਾ। ਕਹਿੰਦੇ ਅੱਗੇ ਕਹਿੰਦੇ ਤਾਂ ਕੀ ਬਿਰਥਾ ਹੋਵੈ ਸੇਵ। ਫਿਰ ਕਹਿੰਦੇ ਮੂਰਤੀ ਦੁਆਰਾ ਤੇਰਾ ਕੀਤਾ ਹੋਇਆ ਸਭ ਕੁਛ ਹੀ, ਚਾਹੇ ਤੂੰ ਥੜੇ ਬਣਾ ਕੇ ਉਹਦੇ ਇਸ਼ਨਾਨ ਕਰਵਾਏ, ਚਾਹੇ ਤੂੰ ਮੂਰਤੀ ਬਣਾ ਕੇ ਉਹਨੂੰ ਭੋਗ ਲਵਾਏ, ਉਹਦੀਆਂ ਆਰਤੀਆਂ ਕੀਤੀਆਂ, ਉਹਨੂੰ ਧੂਫਾਂ ਧੁਖਾਈਆਂ, ਉਹਨੂੰ ਖਾਣਿਆਂ ਦੇ ਭੋਗ ਲਵਾਏ, ਕਹਿੰਦੀ ਤਾਂ ਕੀ ਬਿਰਥਾ ਹੋਵੈ ਸੇਵ। ਕਹਿੰਦੇ ਉਹਦੇ ਦੁਆਰਾ ਤੇਰੀ ਕੀਤੀ ਹੋਈ ਸਾਰੀ ਸੇਵਾ ਹੀ ਬਿਰਥਾ ਗਈ, ਉਹਦਾ ਕੋਈ ਕਹਿੰਦੇ ਮਤਲਬ ਨਹੀਂ। ਕਿਉਂਕਿ ਅੱਗੇ ਕਹਿੰਦੇ ਜੋ ਪਾਥਰ ਕੀ ਪਾਈ ਪਾਏ, ਤਿਸ ਕੀ ਘਾਲ ਅਜਾਈ ਜਾਏ। ਜੋ ਕਹਿੰਦੇ ਪੱਥਰਾਂ ਦੀਆਂ ਮੂਰਤੀਆਂ ਜਾਂ ਥੜੇ ਬਣਾ ਲੈਂਦੇ ਆਪਾਂ, ਕਹਿੰਦੇ ਉਹਨਾਂ ਦੇ ਪੈਰਾਂ ਵਿੱਚ ਬਹਿੰਦੇ ਨੇ, ਉਹਨਾਂ ਨੂੰ ਭਾਵ ਨਮਸਕਾਰ ਕਰਦੇ ਨੇ, ਉਹਨਾਂ ਨੂੰ ਆਪਣਾ ਦੇਵਤਾ ਸਮਝਦੇ ਨੇ। ਤਿਸ ਕੀ ਘਾਲ ਅਜਾਈ ਜਾਏ। ਫਿਰ ਕਹਿੰਦੇ ਉਹ ਮੂਰਤੀ ਦੁਆਰਾ ਤੁਹਾਡਾ ਕੀਤਾ ਹੋਇਆ ਕੋਈ ਵੀ ਕਰਮ, ਕਹਿੰਦੇ ਉਹ ਅਜਾਈਂ ਜਾਂਦਾ, ਉਹਦਾ ਤੁਹਾਨੂੰ ਕੋਈ ਫਲ ਨਹੀਂ ਮਿਲਦਾ। ਵੀ ਅਸੀਂ ਇਹਦੀ ਇਸ਼ਨਾਨ ਕਰਵਾਏ, ਅਸੀਂ ਮੂਰਤੀ ਨੂੰ ਭੋਗ ਲਵਾਏ, ਅਸੀਂ ਸਵੇਰ ਤੋਂ ਆ ਕੇ ਮੂਰਤੀ ਦੇ ਪੈਰਾਂ ਵਿੱਚ ਬਹਿੰਦੇ ਹਾਂ, ਅਸੀਂ ਕੋਈ ਜਪ ਤਪ ਕਰਦੇ ਹਾਂ। ਕਹਿੰਦੇ ਤੇਰੀ ਸਾਰੀ ਹੀ ਘਾਲਣ ਹੈ ਜਿਹੜੀ, ਇਹ ਅਜਾਈਂ ਹੀ ਜਾਂਦੀ ਹੈ। ਅੱਗੇ ਕਹਿੰਦੇ, ਠਾਕੁਰ ਹਮਰਾ ਸਦ ਬੋਲੰਤਾ, ਸਰਬ ਜੀਆਂ ਕੋ ਪ੍ਰਭ ਦਾਨ ਦੇਤਾ ਰਹਾਉ। ਇਹ ਬੰਦਾ ਕਰਦਾ ਕਿਉਂ ਹੈ? ਕਹਿੰਦੇ ਅੰਤਰ ਦੇਉ ਨਾ ਜਾਣੈ ਅੰਧ। ਕਹਿੰਦੇ ਕਿਉਂਕਿ ਉਹ ਆਪਣੇ ਅੰਦਰ ਤਾਂ ਉਹ ਪਰਮਾਤਮਾ ਨੂੰ ਸਮਝਦਾ ਨਹੀਂ, ਜਿਹੜਾ ਉਹਦੇ ਅੰਦਰ ਹੀ ਵਸ ਰਿਹਾ ਹੈ ਨਾ, ਕਹਿੰਦੇ ਉਹ ਉਹਨੂੰ ਤਾਂ ਜਾਣਦਾ ਨਹੀਂ। ਕਹਿੰਦੇ ਭਰਮ ਕਾ ਮੋਹਿਆ ਪਾਵੈ ਫੰਦ। ਕਹਿੰਦੇ ਭਰਮਾਂ ਵਿੱਚ ਭੁੱਲਿਆ ਭਟਕਿਆ ਹੋਇਆ, ਕਹਿੰਦੇ ਆਪਣੇ ਗਲੇ ਵਿੱਚ ਕਰਮ ਕਾਂਡਾਂ ਦੇ ਕਹਿੰਦੇ ਫੰਦੀ ਪਾਈ ਹੋਈ ਹੈ, ਭਾਵ ਫੰਦਾ ਪਾਇਆ ਹੋਇਆ ਉਹਨੇ ਆਪਣੇ ਗਲ ਦੇ ਵਿੱਚ, ਜਿਹੜਾ ਉਹਨੂੰ ਤੰਗ ਕਰ ਰਿਹਾ, ਉਹਦੀ ਜ਼ਿੰਦਗੀ ਨੂੰ ਜਿਹੜਾ ਖਰਾਬ ਕਰ ਰਿਹਾ। ਕਹਿੰਦੇ ਵਿਕਾਰਾਂ ਦਾ, ਕਰਮ ਕਾਂਡਾਂ ਦਾ, ਵਹਿਮਾਂ ਭਰਮਾਂ ਦੇ ਕਹਿੰਦੇ ਉਹਨੇ ਗਲ ਦੇ ਵਿੱਚ ਫੰਦਾ ਪਾ ਲਿਆ, ਕਿਉਂਕਿ ਉਹ ਆਪਣੇ ਅੰਦਰ ਵਸਦੇ ਪਰਮਾਤਮਾ ਨੂੰ ਤਾਂ ਜਾਣ ਹੀ ਨਹੀਂ ਸਕਿਆ। ਅੱਗੇ ਕਹਿੰਦੇ ਕਿਉਂਕਿ ਨਾ ਪਾਥਰ ਬੋਲੇ ਨਾ ਕਿਛ ਦੇ। ਕਹਿੰਦੇ ਜਿਹੜਾ ਪੱਥਰ ਨੂੰ ਤੂੰ ਪੂਜਦਾ ਹੈ, ਚਾਹੇ ਉਹਨੂੰ ਮੂਰਤੀ ਬਣਾ ਕੇ ਪੂਜਦਾ ਹੈ, ਚਾਹੇ ਕਿਸੇ ਥੜੇ ਨੂੰ ਬਣਾ ਕੇ ਪੂਜ ਰਿਹਾ ਤੂੰ, ਕਹਿੰਦੇ ਨਾ ਉਹ ਕੁਛ ਬੋਲਦਾ ਨਾ ਕੁਛ ਦੇ ਸਕਦਾ। ਜਿਸ ਤਰ੍ਹਾਂ ਆਪਾਂ ਪੜ੍ਹਿਆ, ਦੇਵੀ ਦੇਵਾ ਪੂਜੀਐ ਭਾਈ, ਕਿਆ ਮੰਗੋ ਕਿਆ ਦੇ। ਕਹਿੰਦੇ ਕੀ ਤੁਸੀਂ ਉਹ ਤੋਂ ਦੇਵਤਾ ਬਣਾ ਕੇ ਮੰਗ ਸਕਦੇ ਹੋ, ਕੀ ਤੁਹਾਨੂੰ ਉਹ ਦੇ ਸਕਦਾ? ਦੇਵੀ ਦੇਵਾ ਪੂਜੀਐ ਭਾਈ, ਕਿਆ ਮੰਗੋ ਕਿਆ ਦੇ। ਪਾਹਣ ਨੀਰ ਪਖਾਲੀਐ ਭਾਈ, ਜਲ ਮੈਂ ਡੂਬੈ ਤੇ। ਕਹਿੰਦੇ ਪਾਹਣ, ਕਹਿੰਦੇ ਪੱਥਰ ਨੂੰ ਤੂੰ ਦੇਵਤਾ ਸਮਝ ਕੇ ਉਹਦਾ ਇਸ਼ਨਾਨ ਵੀ ਕਰਾਉਣਾ, ਸਭ ਕੁਛ ਕਰਦਾ। ਕਹਿੰਦੇ ਪਰ ਇਹ ਸਮਝ ਵੀ ਉਹ ਪਾਣੀ ਵਿੱਚ ਤਾਂ ਉਹਨੂੰ ਪੱਥਰ ਨੂੰ ਛੱਡਦਿਆਂ ਉਹ ਡੁੱਬ ਜਾਂਦਾ। ਜਿਹੜਾ ਕਹਿੰਦੇ ਆਪ ਡੁੱਬ ਜਾਂਦਾ, ਉਹ ਤੈਨੂੰ ਕਿਵੇਂ ਤਾਰ ਸਕਦਾ? ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਪਾਥਰ ਲੈ ਪੂਜੈ ਮੁਗਧ ਗਵਾਰ, ਉਹ ਆਪ ਡੁੱਬੇ ਤੁਮ ਕਹਾਂ ਤਾਰਨਹਾਰ। ਕਹਿੰਦੇ ਜਿਹੜਾ ਪੱਥਰ ਨੂੰ ਲੈ ਕੇ ਪੂਜਦਾ ਫਿਰਦਾ ਨਾ ਜਿਸ ਵੀ ਆਕਾਰ ਦੇ ਵਿੱਚ, ਕਹਿੰਦੇ ਉਹ ਇਹ ਸਮਝੇ ਵੀ ਜਿਹੜਾ ਆਪ ਡੁੱਬਦਾ ਉਹ ਤੈਨੂੰ ਕਿਵੇਂ ਤਾਰ ਸਕਦਾ? ਕਿਉਂਕਿ ਨਾ ਪਾਥਰ ਬੋਲੇ ਨਾ ਕਿਛ ਦੇ, ਫੋਕਟ ਕਰਮ ਨਿਹਫਲ ਹੈ ਸੇਵ।
ਕਹਿੰਦੇ ਪੱਥਰ ਕੁਛ ਬੋਲ ਨਹੀਂ ਸਕਦਾ, ਨਾ ਤੈਨੂੰ ਕੁਛ ਦੇ ਸਕਦਾ, ਕਿਉਂਕਿ ਜਿਹੜੀ ਆਪਾਂ ਨੂੰ ਕੋਈ ਸਿੱਖਿਆ ਮਿਲਣੀ ਹੈ, ਕੋਈ ਸਮਝ ਮਿਲਣੀ ਹੈ, ਉਹ ਕਿਸੇ ਕੋਈ ਬੋਲਦਾ, ਕੋਈ ਸਮਝਾਉਂਦਾ। ਜਿਵੇਂ ਗੁਰੂ ਜੀ ਆਪਾਂ ਨੂੰ ਹਰੇਕ ਸ਼ਬਦ ਦੁਆਰਾ ਸਮਝਾ ਰਹੇ, ਪੱਥਰ ਆਪਾਂ ਨੂੰ ਕੀ ਸਮਝਾ ਸਕਦਾ? ਪੱਥਰ ਆਪਾਂ ਨੂੰ ਕੁਛ ਬੋਲ ਕੇ ਕੋਈ ਸਿੱਖਿਆ ਦੇ ਸਕਦਾ? ਨਹੀਂ ਦੇ ਸਕਦਾ। ਨਾ ਕੋਈ ਆਪਾਂ ਨੂੰ ਜਦ ਸਿੱਖਿਆ ਨਹੀਂ ਮਿਲਣੀ, ਫਿਰ ਜਿਹੜੀ ਕਹਿੰਦੇ ਫੋਕਟ ਕਰਮ ਨਿਹਫਲ ਹੈ ਸੇਵ। ਜਦੋਂ ਕੋਈ ਬੋਲ ਕੇ ਆਪਾਂ ਨੂੰ ਸਿੱਖਿਆ ਨਹੀਂ ਦੇ ਸਕਦਾ, ਕੋਈ ਸਮਝ ਨਹੀਂ ਦੇ ਸਕਦਾ ਪੱਥਰ, ਕਹਿੰਦੇ ਫਿਰ ਉਹਦੇ ਦੁਆਰਾ ਤੇਰੇ ਕੀਤੇ ਹੋਏ ਸਾਰੇ ਕਰਮ ਫੋਕਟ ਨੇ, ਫੋਕਟ ਕਰਮ ਨੇ ਕਹਿੰਦੇ, ਉਹ ਬੇਕਾਰ ਕਰਮ, ਕਹਿੰਦੇ ਤੂੰ ਆਪਣਾ ਟਾਈਮ ਖਰਾਬ ਕਰ ਰਿਹਾ। ਪੱਥਰ ਨੂੰ ਪੂਜ ਕੇ, ਇਹਦੇ ਇਸ਼ਨਾਨ ਵਗੈਰਾ ਕਰਾ ਕੇ, ਜੋ ਵੀ ਭੋਗ ਲਗਾ ਕੇ, ਜੋ ਵੀ ਤੂੰ ਕਹਿੰਦੇ ਪੱਥਰ ਦੁਆਰਾ ਕਰਮ ਕਾਂਡ ਕਰਦਾ ਫਿਰਦਾ, ਇਹ ਸਾਰੇ ਹੀ ਫੋਕਟ ਨੇ, ਇਹਨਾਂ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਕਹਿੰਦੇ ਫੋਕਟ ਕਰਮ ਨਿਹਫਲ ਹੈ ਸੇਵ। ਕਹਿੰਦੇ ਇਹ ਸਮਝ, ਜੇ ਮਿਰਤਕ ਕਉ ਚੰਦਨ ਚੜਾਵੈ, ਉਸ ਤੇ ਕਹੋ ਕਵਨ ਫਲ ਪਾਵੈ। ਇਹ ਤਾਂ ਕਹਿੰਦੇ ਆਏ ਆ, ਜਿਵੇਂ ਕਹਿੰਦੇ ਮੁਰਦੇ ਨੂੰ ਜੇ ਕਹਿੰਦੇ ਆਪਾਂ ਚੰਦਨ ਵੀ ਚੜਾ ਦਈਏ ਨਾ, ਚੰਦਨ ਦੇ ਟਿੱਕਾ ਲਾ ਦਈਏ ਜਾਂ ਚੰਦਨ ਦੀ ਲੱਕੜ ਵਿੱਚ ਵੀ ਫੂਕ ਦਈਏ, ਉਹਨੂੰ ਆਪਾਂ ਅਗਨ ਭੇਟ ਕਰਦੇ ਹਾਂ ਜਦੋਂ, ਚਾਹੇ ਚੰਦਨ ਦੀ ਲੱਕੜ ਨੂੰ ਆਪਾਂ ਸਭ ਤੋਂ ਮਹਿੰਗੀ ਸਮਝਦੇ ਹਾਂ, ਚਾਹੇ ਕਹਿੰਦੇ ਉਹਦੇ ਵਿੱਚ ਵੀ ਆਪਾਂ ਉਹਨੂੰ ਮੁਰਦੇ ਨੂੰ ਕਹਿੰਦੇ ਫੂਕ ਦਈਏ, ਚੰਦਨ ਵੀ ਚੜਾ ਦਈਏ ਮੁਰਦੇ ਤੇ, ਤਾਂ ਕਹਿੰਦੇ ਉਸ ਤੇ ਕਹੋ ਕਵਨ ਫਲ ਪਾਵੇ। ਕਹਿੰਦੇ ਫਿਰ ਵੀ ਮੁਰਦੇ ਨੂੰ ਉਹਦਾ ਕੋਈ ਫਲ ਪ੍ਰਾਪਤ ਨਹੀਂ ਹੋਣਾ ਵੀ ਮੈਨੂੰ ਚੰਦਨ ਦੇ ਵਿੱਚ ਫੂਕਿਆ, ਮੈਂ ਕੁਛ ਵੱਡਾ ਹੋ ਗਿਆ ਜਾਂ ਮੈਨੂੰ ਕੋਈ ਵਡਿਆਈ ਮਿਲ ਗਈ। ਇਹ ਸਿਰਫ ਆਪਣੇ ਲਈ ਹੈ। ਪਰ ਕਹਿੰਦੇ ਜੇ ਮਿਰਤਕ ਕਉ ਬਿਸ਼ਟਾ ਮਾਹੇ ਰੁਲਾਈ, ਤਾਂ ਮਿਰਤਕ ਕਾ ਕਿਆ ਘਟ ਜਾਈ। ਪਰ ਕਹਿੰਦੇ ਜੇ ਮੁਰਦੇ ਨੂੰ ਬਿਸ਼ਟਾ ਆਪਾਂ ਮਿੱਟੀ ਦੇ ਵਿੱਚ ਵੀ ਰਲਾ ਦਈਏ, ਗੰਦਗੀ ਵਿੱਚ ਵੀ ਕਹਿੰਦੇ ਰੋਲ ਦਈਏ ਨਾ, ਤਾਂ ਮਿਰਤਕ ਦਾ ਕੁਛ ਘਟ ਨਹੀਂ ਜਾਣਾ, ਕਿਉਂਕਿ ਉਹਦੇ ਵਿੱਚ ਤਾਂ ਕੁਛ ਹੈ ਹੀ ਨਹੀਂ। ਜਬ ਤੱਕ ਸਵਾਸ ਚੱਲਦੇ ਨੇ, ਜਦ ਤੱਕ ਹੀ ਸਾਰਾ ਕੁਛ ਹੈ। ਮਿਰਤਕ ਦੇ ਵਿੱਚ ਤਾਂ ਕੁਛ ਹੈ ਹੀ ਨਹੀਂ। ਕਹਿੰਦੇ ਚਾਹੇ ਉਹਨੂੰ ਬਿਸ਼ਟਾ ਵਿੱਚ ਵੀ ਰੋਲ ਦਈਏ, ਫਿਰ ਮਿੱਟੀ ਵਿੱਚ ਵੀ ਰੋਲ ਦਈਏ, ਤਾਂ ਉਹਦਾ ਕੁਛ ਘਟ ਨਹੀਂ ਜਾਣਾ। ਇਸੇ ਤਰ੍ਹਾਂ ਹੀ ਪੱਥਰ ਹੈ, ਚਾਹੇ ਕਹਿੰਦੇ ਉਹਨੂੰ ਪੂਜੀ ਜਾਓ, ਇਸ਼ਨਾਨ ਕਰਾਈ ਜਾਓ, ਕੁਛ ਕਰਾਈ ਜਾਓ, ਪਰ ਕਹਿੰਦੇ ਮਿਲਣਾ ਉੱਥੋਂ ਵੀ ਕੁਛ ਨਹੀਂ। ਅੱਗੇ ਕਹਿੰਦੇ ਤਾਂ ਮਿਰਤਕ ਕਾ ਕਿਆ ਘਟ ਜਾਈ। ਕਹਿਤ ਕਬੀਰ ਹਉ ਕਹੋ ਪੁਕਾਰ। ਭਗਤ ਕਬੀਰ ਜੀ ਨੂੰ ਸੰਬੋਧਨ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ, ਕਹਿੰਦੇ ਪੁਕਾਰ ਪੁਕਾਰ ਕਹਿ ਰਹੇ ਨੇ, ਸਮਝ ਦੇਖ ਸਾਕਤ ਗਵਾਰ।
ਕਹਿੰਦੇ ਇਹ ਸਾਕਤ ਜਿਹੜਾ ਤੂੰ ਕਹਿੰਦੇ ਭੁੱਲਿਆ ਭਟਕਿਆ ਫਿਰਦਾ, ਗਵਾਰ, ਕਹਿੰਦੇ ਮੂਰਖ ਬਣਿਆ ਫਿਰਦਾ, ਸਮਝ ਕਹਿੰਦੇ, ਕਿਉਂਕਿ ਏਕੈ ਪਾਥਰ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ। ਇਹ ਵੀ ਸਮਝ। ਕਹਿੰਦੇ ਮੰਨ ਲਓ ਆਪਾਂ ਦੋ ਪੱਥਰ ਲੈ ਆਂਦੇ, ਪੱਥਰ ਲੈ ਆਂਦੇ ਦੋ ਆਪਾਂ, ਇੱਕ ਪੱਥਰ ਦਾ ਆਪਾਂ ਥੜਾ ਬਣਾ ਲਿਆ ਪੂਜਣ ਲਈ, ਦੂਜੇ ਪੱਥਰ ਦਾ ਜਿਹੜਾ ਨਾਲ ਲੈ ਕੇ ਆਂਦਾ ਉਹਦਾ ਆਪਾਂ ਉਹ ਫਰਸ਼ ਤੇ ਲਾ ਲਿਆ ਹੇਠਾਂ। ਕਹਿੰਦੇ ਇੱਕੈ ਪਾਥਰ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ। ਕਹਿੰਦੇ ਇੱਕ ਪੱਥਰ ਨੂੰ ਤਾਂ ਆਪਾਂ ਪੂਜਣ ਲਈ ਸਮਝਦੇ ਹਾਂ ਵੀ ਇਹ ਪੱਥਰ ਨੂੰ ਮੈਂ ਪੂਜਦਾ, ਦੂਜਾ ਪੱਥਰ ਤੂੰ ਕਹਿੰਦੇ ਫਰਸ਼ ਤੇ ਲਾ ਲਿਆ, ਉਹਦੇ ਉੱਤੇ ਤੂੰ ਪੈਰ ਧਰਦਾ। ਕਹਿੰਦੇ ਜੇ ਉਹ ਦੇਵ ਤਾਂ ਉਹ ਵੀ ਦੇਵਾ। ਜੇ ਕਹਿੰਦੇ ਤੂੰ ਸਮਝਦਾ ਮੈਨੂੰ ਜਿਹੜਾ ਥੜੇ ਵਾਲਾ ਪੱਥਰ ਹੈ ਜਾਂ ਮੂਰਤੀ ਵਾਲਾ ਪੱਥਰ ਹੈ ਉਹ ਕੁਛ ਮੈਨੂੰ ਦੇ ਸਕਦਾ, ਮੈਨੂੰ ਕੁਛ ਦੇ ਸਕਦਾ, ਤਾਂ ਕਹਿੰਦੇ ਉਹ ਵੀ ਦੇਵਾ। ਤਾਂ ਕਹਿੰਦੇ ਮੈਨੂੰ ਜਿਹੜਾ ਫਰਸ਼ ਤੇ ਲਾਇਆ ਫਿਰ ਉਹ ਵੀ ਦਊ, ਕਿਉਂਕਿ ਪੱਥਰ ਤਾਂ ਕਹਿੰਦੇ ਦੋ ਇੱਕੋ ਜਿਹੇ ਹੀ ਨੇ, ਤੂੰ ਇਕੱਠੇ ਹੀ ਲੈ ਕੇ ਆਇਆ। ਕਹੈ ਨਾਮਦੇਵ ਹਉ ਹਰ ਕੀ ਸੇਵਾ। ਨਾਮਦੇਵ ਜੀ ਕਹਿੰਦੇ ਮੈਨੂੰ ਤਾਂ ਉਹ ਪਰਮਾਤਮਾ ਦੀ ਸੇਵਾ ਹੀ ਚੰਗੀ ਲੱਗਦੀ ਹੈ, ਮੈਂ ਨਹੀਂ ਪੱਥਰ ਪੂਜਦਾ ਫਿਰਦਾ। ਇਸੇ ਲਈ ਅੱਗੇ ਕਹਿੰਦੇ ਕਹਿਤ ਕਬੀਰ ਹਉ ਕਹੋ ਪੁਕਾਰ, ਸਮਝ ਦੇਖ ਸਾਕਤ ਗਾਵਾਰ। ਕਹਿੰਦੇ ਉਹ ਸਾਕਤ ਬੰਦਿਆ, ਪੱਥਰਾਂ ਨੂੰ ਪੂਜਣ ਵਾਲਿਆ, ਪੱਥਰਾਂ ਨੂੰ ਦੇਵਤਾ ਸਮਝਣ ਵਾਲਿਆ, ਕਹਿੰਦੇ ਕੋਈ ਸਮਝ ਕਰ, ਕੋਈ ਅਕਲ ਕਰ, ਮੂਰਖ ਨਾ ਬਣ। ਕਹਿੰਦੇ ਦੂਜੈ ਭਾਏ ਬਹੁਤ ਘਰ ਗਾਲੇ, RAM ਭਗਤ ਹੈ ਸਦਾ ਸੁਖਾਲੇ। ਕਹਿੰਦੇ ਉਹ RAM ਦੀ ਭਗਤੀ ਤਾਂ ਬਹੁਤ ਹੀ ਸੌਖੀ ਹੈ, ਬਹੁਤ ਹੀ ਕਹਿੰਦੇ ਸੁਖਾਲੀ ਹੈ। ਦੂਜੇ ਭਾਏ ਬਹੁਤ ਘਰ ਗਾਲੇ। ਕਹਿੰਦੇ ਜਿਹੜੇ ਇੱਕ ਨੂੰ ਪਰਮਾਤਮਾ ਅਕਾਲ ਪੁਰਖ ਨੂੰ ਛੱਡ ਕੇ, ਇੱਕ ਗੁਰੂ ਨੂੰ ਛੱਡ ਕੇ ਕਹਿੰਦੇ ਦੂਜੇ ਪਾਸੇ ਕੁਛ ਲੱਭਦੇ ਫਿਰਦੇ ਨੇ, ਦੂਜਿਆਂ ਦੇ ਦਰਾਂ ਤੇ ਜਾਂਦੇ ਨੇ, ਕਹਿੰਦੇ ਸਿਰਫ ਉਹ ਆਪਣਾ ਟਾਈਮ ਹੀ ਖਰਾਬ ਕਰ ਰਹੇ ਨੇ, ਆਪਣਾ ਜੀਵਨ ਹੀ ਗਾਲ ਰਹੇ ਨੇ। ਉਹਨਾਂ ਨੇ ਆਪਣਾ ਜਿਹੜਾ ਮਨ ਰੂਪੀ ਘਰ ਹੈ ਉਹ ਗਾਲ ਲਿਆ, ਭਾਵ ਬਰਬਾਦ ਕਰ ਲਿਆ, ਬੇਸਮਝ ਕਰ ਲਿਆ। ਕਿਉਂਕਿ ਕਹਿੰਦੇ RAM ਦੀ ਭਗਤੀ ਹੈ ਜਿਹੜੀ ਉਹ ਤਾਂ ਬਹੁਤ ਹੀ ਸੌਖੀ ਹੈ, ਬਹੁਤ ਹੀ ਸੁਖਾਲੀ ਹੈ। ਹੁਣ ਇਹ ਸ਼ਬਦ ਦਾ ਸੰਖੇਪ ਸਾਰ ਇਹੀ ਹੈ, ਵੀ ਜੇ ਆਪਾਂ ਕਿਸੇ ਮੂਰਤੀਆਂ ਅੱਗੇ, ਥੜਿਆਂ ਅੱਗੇ ਮੱਥੇ ਟੇਕਦੇ ਫਿਰਦੇ ਆ ਨਾ, ਤਾਂ ਗੁਰੂ ਜੀ ਆਪਾਂ ਨੂੰ ਇਹਦੇ ਬਾਰੇ ਇਹ ਸਮਝਾਉਣਾ ਚਾਹੁੰਦੇ ਨੇ ਵੀ ਇਹਨਾਂ ਤੋਂ ਆਪਾਂ ਨੂੰ ਕੁਛ ਪ੍ਰਾਪਤ ਨਹੀਂ ਹੋ ਸਕਦਾ। ਪ੍ਰਾਪਤ ਆਪਾਂ ਨੂੰ ਗੁਰੂ ਤੋਂ ਹੋਣਾ, ਕਿਉਂਕਿ ਇੱਕੋ ਹੈ ਭਾਈ ਇੱਕੋ ਹੈ, ਸਾਹਿਬ ਮੇਰਾ ਇੱਕੋ ਹੈ। ਬਸ ਇਹ ਆਪਣੇ ਮਨ ਦੇ ਵਿੱਚ ਵਸਾ ਕੇ ਰੱਖੋ ਵੀ ਮੇਰਾ ਉਹ ਪਰਮਾਤਮਾ, ਮੇਰਾ ਉਹ ਗੁਰੂ, ਉਹ ਇੱਕ ਹੀ ਹੈ, ਗੁਰੂ ਗ੍ਰੰਥ ਸਾਹਿਬ, ਜਿਹਦੇ ਤੋਂ ਮੈਨੂੰ ਸਿੱਖਿਆ ਮਿਲਣੀ ਹੈ, ਸਮਝ ਮਿਲਣੀ ਹੈ, ਸੋਝੀ ਮਿਲਣੀ ਹੈ। ਹੋਰ ਮੈਂ ਕਿਸੇ ਪੱਥਰਾਂ ਅੱਗੇ, ਕਿਸੇ ਥੜਿਆਂ ਅੱਗੇ ਜਾ ਕੇ ਆਪਣਾ ਜਿਹੜਾ ਟਾਈਮ ਹੈ ਉਹ ਵੇਸਟ ਨਹੀਂ ਕਰਨਾ। ਜਿਸ ਤਰ੍ਹਾਂ ਹੁਣ ਇਹ ਸ਼ਹੀਦੀ ਦਿਹਾੜਿਆਂ ਦਾ ਹਫ਼ਤਾ ਚੱਲ ਰਿਹਾ ਹੈ, ਆਪਾਂ 5-4 ਮਿੰਟ ਇਹਦੇ ਬਾਰੇ ਵੀ ਗੱਲ ਕਰਦੇ ਹਾਂ। ਗੁਰੂ ਸਾਹਿਬ ਨੇ ਇੱਕ ਹਫ਼ਤੇ ਵਿੱਚ ਹੀ ਆਪਣੇ 4 ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਵਾਰ ਦਿੱਤਾ। ਕਿਹਨਾਂ ਤੋਂ ਵਾਰਿਆ? ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਆਪਣੇ ਤੋਂ ਵਾਰੇ ਨੇ। ਕੀ ਆਪਾਂ ਉਹਨਾਂ ਦੇ ਲਾਇਕ ਪੁੱਤਰ ਬਣ ਸਕੇ? ਕਿਉਂਕਿ ਆਪਣੇ ਵਰਗਾ ਤਾਂ ਨਾਲਾਇਕ ਹੀ ਕੋਈ ਨਹੀਂ ਜਿਹੜਾ ਦਰ ਦਰ ਭਟਕਦਾ ਫਿਰਦਾ। ਕਿਉਂਕਿ ਆਪਾਂ ਉਹਨਾਂ ਦੇ ਉਹ ਪੁੱਤਰ ਬਣਨਾ ਜਿਹੜਾ ਸਮਝ ਕੇ ਉਹਨਾਂ ਨੇ ਆਪਣਾ ਸਾਰਾ ਸਰਬੰਸ ਹੀ ਵਾਰ ਦਿੱਤਾ ਆਪਣੇ ਤੋਂ। ਇਹ ਦਿਹਾੜਿਆਂ ਵਿੱਚ ਆਪਾਂ ਦੇਖੋ, ਬਹੁਤੇ ਲੋਕ ਨਾ ਕਰਮ ਕਾਂਡਾਂ ਨਾਲ ਜੁੜ ਜਾਂਦੇ ਨੇ। ਕੋਈ ਕਹਿੰਦਾ ਮੈਂ ਇਹ ਦਿਨਾਂ ਵਿੱਚ ਮੈਂ ਭੁੰਜੇ ਪੈਂਦਾ, ਮੈਂ ਮੰਜੇ 'ਤੇ ਨਹੀਂ ਪੈਂਦਾ। ਕੋਈ ਕਹਿੰਦਾ ਮੈਂ ਠੰਡੇ ਪਾਣੀ ਨਾਲ ਨਹਾਉਂਦਾ। ਇੱਕ ਮੈਂ ਵੀਡੀਓ ਦੇਖੀ, ਉਹ ਬੰਦਾ ਨਾ ਕਈ ਕੁਆਂਟਲ ਬਰਫ਼ ਲਿਆ ਕੇ ਉਹ ਬਰਫ਼ ਦੇ ਪਾਣੀ ਨਾਲ ਇਸ਼ਨਾਨ ਕਰਦਾ। ਕਹਿੰਦਾ ਮੈਂ ਤਾਂ ਇਸ ਤਰ੍ਹਾਂ ਕਰਨਾ ਵੀ ਮੈਂ ਫੇਰ ਯਾਦ ਕਰੂੰ ਸਾਹਿਬਜ਼ਾਦਿਆਂ ਨੂੰ। ਇਹ ਸਾਰੇ ਤਨ ਦੀ ਗੱਲ ਨਹੀਂ, ਇਹ ਮਨ ਦੀ ਗੱਲ ਹੈ। ਆਪਾਂ ਉਹਨਾਂ ਦੀ ਸਿੱਖਿਆ ਪ੍ਰਤੀ ਮਨ ਨੂੰ ਮਨਾਉਣਾ, ਨਾ ਕਿ ਕਰਮ ਕਾਂਡਾਂ 'ਚ ਨਹੀਂ ਪੈਣਾ ਵੀ ਮੈਂ ਆਹ ਕਰੂੰ, ਮੈਂ ਆਹ ਕਰਦਾ। ਇਹ ਕੁਛ ਨਹੀਂ ਕਰਨਾ। ਆਪਾਂ ਉਹਨਾਂ ਤੋਂ ਸਿੱਖਿਆ ਲੈਣੀ ਹੈ। ਜਿਸ ਤਰ੍ਹਾਂ ਅਨੰਦਪੁਰ ਸਾਹਿਬ ਨੂੰ ਕਿੰਨੇ ਮਹੀਨੇ ਘੇਰਾ ਪਿਆ ਰਿਹਾ, ਪਰ ਸਿੱਖਾਂ ਡੋਲੇ ਨਹੀਂ, ਜੋ ਮਿਲਿਆ ਉਹ ਖਾਧਾ, ਅਡੋਲ ਰਹੇ। ਉਹ ਤੋਂ ਸਿੱਖਿਆ ਮਿਲਦੀ ਹੈ ਵੀ ਔਖੇ ਸਮੇਂ ਵਿੱਚ ਵੀ ਕਿਵੇਂ ਅਡੋਲ ਰਹਿਣਾ।
ਫਿਰ ਜਦੋਂ ਸਰਸਾ ਦੀ ਨਦੀ ਦੇ ਕੰਢੇ ਤੇ ਪਿੱਛੇ ਫੌਜਾਂ ਲੱਗੀਆਂ ਨੇ, ਇੰਨਾ ਔਖਾ ਸਮਾਂ, ਪਰ ਉੱਥੇ ਵੀ ਉਹਨਾਂ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ। ਉਸ ਤੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਵੀ ਸਮਾਂ ਚਾਹੇ ਔਖਾ ਹੋਵੇ, ਸੌਖਾ ਹੋਵੇ, ਆਪਾਂ ਗੁਰਬਾਣੀ ਦਾ ਪਾਠ ਨਹੀਂ ਛੱਡਣਾ, ਉਹ ਆਪਾਂ ਕਰਦੇ ਰਹਿਣਾ। ਫਿਰ ਸਾਹਿਬਜ਼ਾਦਿਆਂ ਤੋਂ ਇਹ ਅਡੋਲਤਾ ਮਿਲਦੀ ਹੈ ਬਈ ਕਿਸ ਤਰ੍ਹਾਂ ਨਿਡਰ ਰਹਿਣਾ, ਨਿਰਵੈਰ ਨਿਰਭਉ ਰਹਿਣਾ, ਦ੍ਰਿੜ ਦ੍ਰਿੜ ਰਹਿਣਾ, ਕਿਵੇਂ ਸੱਚ ਤੇ ਆਪਾਂ ਨੇ ਖੜਨਾ, ਸੱਚ ਬੋਲਣਾ। ਉਹਨਾਂ ਤੋਂ ਆਪਾਂ ਇਹ ਸਿੱਖਿਆਵਾਂ ਲੈਣੀਆਂ ਨੇ ਵੀ ਆਪਣਾ ਜੀਵਨ ਵਿੱਚ ਕੁਛ ਇੱਕ ਕਿਣਕਾ ਮਾਤਰ ਉਹ ਅਡੋਲਤਾ ਆ ਸਕੇ ਆਪਣੇ ਮਨ ਦੇ ਵਿੱਚ। ਬਾਕੀ ਇਹ ਕਰਮਕਾਂਡ ਦੇ ਮਗਰ ਨਹੀਂ ਆਪਾਂ ਪੈਣਾ, ਆਪਾਂ ਮਨ ਕਰਕੇ ਉਹਨਾਂ ਨਾਲ ਜੁੜਨਾ, ਨਾ ਕਿ ਤਨ ਕਰਕੇ। ਕਿਉਂਕਿ ਕਰਮਕਾਂਡ ਤਾਂ ਆਪਾਂ ਤੋਂ ਕੋਈ ਜਿੰਨੇ ਮਰਜ਼ੀ ਕਰਾ ਲਵੇ, ਉਹ ਤਾਂ ਆਪਾਂ ਕਰਨ ਨੂੰ ਤਿਆਰ। ਜਿੱਥੇ ਕੋਈ ਮਰਜ਼ੀ ਮੱਥੇ ਟਿਕਾ ਲਵੇ, ਜਿੱਥੇ ਕੋਈ ਮਰਜ਼ੀ ਕਹੇ ਵੀ ਤੁਸੀਂ ਇੱਥੇ ਚੱਲ ਕੇ ਆ ਜਾਓ, ਇੱਥੇ ਆਹ ਕਰੋ, ਉਹ ਸਭ ਕੁਛ ਆਪਾਂ ਕਰਦੇ ਹਾਂ, ਪਰ ਮਨ ਕਰਕੇ ਉਹ ਆਪਾਂ ਕੁਛ ਕਰ ਨਹੀਂ ਪਾਉਂਦੇ। ਮਨ ਕਰਕੇ ਤਾਂ ਆਪਾਂ 10-20 ਮਿੰਟ ਬਹਿ ਕੇ ਸੁਣ ਵੀ ਨਹੀਂ ਸਕਦੇ, ਕਿਉਂਕਿ ਗੱਲ ਸਾਰੀ ਮਨ ਦੀ ਹੀ ਹੈ। ਜਦੋਂ ਮਨ ਮੰਨ ਗਿਆ ਨਾ, ਤਾਂ ਹੀ ਆਪਣਾ ਜੀਵਨ ਹੈ ਜਿਹੜਾ ਇਹ ਬਦਲਣਾ, ਨਹੀਂ ਕਰਮ ਕਾਂਡ ਆਪਾਂ ਜਿੰਨੇ ਮਰਜ਼ੀ ਕਰਦੇ ਫਿਰੀਏ। ਤੇ ਇਹੀ ਦਿਨਾਂ ਵਿੱਚ ਆਪਾਂ ਨੇ ਗੁਰਬਾਣੀ ਪੜ੍ਹੋ, ਵੱਧ ਤੋਂ ਵੱਧ ਗੁਰਬਾਣੀ ਪੜ੍ਹੋ, ਵਿਚਾਰੋ, ਸੁਣੋ, ਸਮਝੋ। ਆਪਾਂ ਆਪਣੇ ਬੱਚਿਆਂ ਦੇ ਨਾਂ ਤਾਂ ਰੱਖ ਲੈਂਦੇ ਹਾਂ ਸਾਹਿਬਜ਼ਾਦਿਆਂ ਦੇ ਨਾਵਾਂ ਤੇ, ਪਰ ਉਹਨਾਂ ਨੂੰ ਆਪਾਂ ਦੱਸਿਆ ਵੀ ਫਤਿਹ ਸਿੰਘ ਕੌਣ ਸੀ, ਜੋਰਾਵਰ ਸਿੰਘ ਕੌਣ ਸੀ, ਇਹ ਸਮਝਾਇਆ ਆਪਾਂ ਨੇ ਕਦੇ? ਆਪਾਂ ਕਿੰਨੀ ਹੀ ਵੀਡੀਓ ਦੇਖਦੇ ਹਾਂ, ਪੱਤਰਕਾਰ ਪੁੱਛਦੇ ਫਿਰਦੇ ਨੇ ਵੀ ਚਾਰ ਸਾਹਿਬਜ਼ਾਦਿਆਂ ਦੇ ਨਾਂ ਕੀ ਨੇ। ਚੰਗੇ ਚੰਗੇ ਮੁੰਡਿਆਂ ਨੂੰ, ਐਨ ਜਵਾਨ ਮੁੰਡਿਆਂ ਨੂੰ ਪਤਾ ਨਹੀਂ ਵੀ ਚਾਰ ਸਾਹਿਬਜ਼ਾਦਿਆਂ ਦੇ ਨਾਂ ਕੀ ਨੇ, ਪੰਜ ਪਿਆਰਿਆਂ ਦੇ ਨਾਂ ਕੀ ਨੇ। ਆਪਾਂ ਆਪਣੇ ਬੱਚਿਆਂ ਨੂੰ ਇਹ ਸਿਖਾਓ, ਇਤਿਹਾਸ ਸੁਣਾਓ ਵੀ ਸਾਹਿਬਜ਼ਾਦੇ ਕੌਣ ਸੀ, ਕਿਵੇਂ ਅਡੋਲ ਰਹੇ ਨੇ ਉਹ, ਕਿਵੇਂ ਉਹ ਨਿਰਭਉ ਸੀ, ਕਿਵੇਂ ਸੱਚ ਤੇ ਡਟੇ ਰਹੇ ਨੇ ਉਹ। ਬਾਕੀ ਜਿਵੇਂ ਪਿੱਛੇ ਇੱਕ ਚਾਰ ਸਾਹਿਬਜ਼ਾਦੇ ਫਿਲਮ ਆਈ ਸੀ, ਇਹ ਦਿਨਾਂ ਵਿੱਚ ਇਹ ਫਿਲਮ ਦੇਖ ਲਓ, ਇਹ ਤੋਂ ਆਪਾਂ ਨੂੰ ਇਤਿਹਾਸ ਬਾਰੇ ਬਹੁਤ ਜਾਣਕਾਰੀ ਮਿਲ ਜਾਂਦੀ ਹੈ। ਬੱਚਿਆਂ ਨੂੰ ਇਹ ਤੋਂ ਬਹੁਤ ਸਿੱਖਣ ਨੂੰ ਇਤਿਹਾਸ ਬਾਰੇ, ਕਿਉਂਕਿ ਬੱਚੇ ਨੇ ਜਿਹੜੇ ਉਹ ਸੁਣ ਕੇ ਉਹਨਾਂ ਤੇ ਘੱਟ ਪ੍ਰਭਾਵ ਪੈਂਦਾ, ਉਹ ਦੇਖ ਕੇ ਵੱਧ ਮੰਨਦੇ ਨੇ, ਜੋ ਚੀਜ਼ ਨੂੰ ਦੇਖਦੇ ਨੇ। ਇਸ ਲਈ ਉਹ ਫਿਲਮ ਦਿਖਾ ਦਿਓ, ਆਪ ਦੇਖ ਲਓ।
ਇਸੇ ਤਰ੍ਹਾਂ ਆਪਾਂ ਉਹਨਾਂ ਨਾਲ ਮਨ ਕਰਕੇ ਜੁੜਨਾ ਹੈ, ਨਾ ਕਿ ਤਨ ਕਰਕੇ। ਤਨ ਕਰਕੇ ਆਪਾਂ ਬਾਹਲੇ ਕਰਮ ਕਾਂਡਾਂ ਵਿੱਚ ਨਹੀਂ ਪੈਣਾ। ਜੋ ਗੁਰੂ ਜੀ ਆਪਾਂ ਨੂੰ ਸਮਝਾ ਰਹੇ ਨੇ, ਉਹਨਾਂ ਦੇ ਆਪਾਂ ਉਹ ਲਾਇਕ ਪੁੱਤਰ ਬਣਨਾ, ਨਲਾਇਕ ਪੁੱਤਰ ਨਹੀਂ ਬਣਨਾ ਵੀ ਉਹਨਾਂ ਦੀ ਕੋਈ ਗੱਲ ਆਪਾਂ ਮੰਨਦੇ ਹੀ ਨਹੀਂ। ਇਸੇ ਲਈ ਗੁਰਬਾਣੀ ਇਹ ਦਿਨਾਂ ਵਿੱਚ ਵੱਧ ਤੋਂ ਵੱਧ ਪੜ੍ਹੋ, ਆਦਤ ਬਣਾਓ। ਇਹ ਦਿਨਾਂ ਦੀ ਆਦਤ ਬਣਾ ਲਓ ਵੀ ਮੇਰਾ ਕੋਈ ਵੀ ਦਿਨ ਜਪਜੀ ਸਾਹਿਬ ਤੋਂ ਬਿਨਾਂ ਨਾ ਜਾਵੇ। ਇਹ ਆਦਤ ਪਾ ਲਓ ਵੀ ਕੁਛ ਵੀ ਹੋਵੇ, ਔਖਾ ਸਮਾਂ ਹੋਵੇ, ਸੌਖਾ ਹੋਵੇ, ਪਰ ਮੈਂ ਜਪਜੀ ਸਾਹਿਬ ਦਾ ਪਾਠ ਹੈ ਜਿਹੜਾ ਉਹ ਡੇਲੀ ਕਰਨਾ ਹੀ ਕਰਨਾ, ਚਾਹੇ ਜਿਹੜੇ ਟਾਈਮ ਮਰਜ਼ੀ ਕਰਾਂ, ਉਹਦਾ ਕੋਈ ਬੰਧਨ ਨਹੀਂ। ਇਹ ਆਦਤਾਂ ਬਣਾਓ ਤਾਂ ਕਿ ਆਪਣਾ ਜਿਹੜਾ ਜੀਵਨ ਹੈ ਇਹ ਸੋਹਣਾ ਤੇ ਸੁਚੱਜਾ ਬਣ ਸਕੇ। ਵਿਚਾਰਾਂ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਅਣਜਾਣ ਬੱਚੇ ਸਮਝ ਕੇ ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਵਿਚਾਰਾਂ ਪ੍ਰਵਾਨ ਕਰਨੀਆਂ। ਆਇਆ ਕਰੋ ਹਰ ਐਤਵਾਰ ਤਾਂ ਕਿ ਆਪਾਂ ਸ਼ਬਦ ਵਿਚਾਰ ਨਾਲ ਜੁੜ ਸਕੀਏ, ਤਾਂ ਹੀ ਜਿਹੜਾ ਜੀਵਨ ਹੈ ਆਪਣਾ ਸੋਹਣਾ ਤੇ ਸੁਚੱਜਾ ਬਣ ਸਕਦਾ ਹੈ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤ।